ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ Hazrat Baba Bu Ali Shah ਕਲੰਦਰੀ ਸਾਹਿਬ ਜੀ ਦਾ ਸਾਲਾਨਾ ਉਰਸ ਮੁਬਾਰਕ ਦਰਗਾਹ ਸ਼ਰੀਫ ਕਲੰਦਰੀ ਗੇਟ ਵਿਖੇ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ shobha yatra ਵੀ ਕੱਢੀ ਗਈ ਹੈ, ਜੋ ਕਿ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਵੇਗੀ। ਸਵੇਰ ਦੇ ਸਮੇਂ ਕਲੰਦਰ ਸਾਹਿਬ ਚੰਦ ਸਰਾਏ ਜੁੰਡਲਾ ਗੇਟ ਤੋਂ ਸ਼ੁਰੂ ਹੋ ਕੇ ਸ਼ਹਿਰ ਦੀਆਂ ਮੁੱਖ ਸੜਕਾਂ ਬਸੋ ਗੇਟ, ਚੌੜਾ ਬਾਜ਼ਾਰ, ਕਰਨਾ ਗੇਟ, ਕਮੇਟੀ ਚੌਂਕ, ਪੁਰਾਣੀ ਸਬਜ਼ੀ ਕਲੰਦਰੀ ਗੇਟ ਤੋਂ ਗੁਜ਼ਰਿਆ। ਦੁਪਹਿਰ ਦੇ ਸਮੇਂ ਦਰਗਾਹ ਸ਼ਰੀਫ ਕਲੰਦਰੀ ਗੇਟ ਪਹੁੰਚਿਆ ਅਤੇ ਇਸ shobha yatra ਦੇ ਵਿੱਚ ਘੋੜਿਆਂ ਤੇ ਸਵਾਰ ਸੇਵਾਦਾਰ ਵੀ ਬਾਬੇ ਦੇ ਸਤਿਕਾਰ ਦੇ ਵਿੱਚ ਚੜਾਏ ਗਏ ਪੱਖੇ ਲੈ ਕੇ ਜਾਣਗੇ। ਇਸ shobha yatra ਦੀ ਸ਼ਾਨੋ ਸ਼ੌਕਤ ਦੇ ਵਿੱਚ ਰੱਥ ਤੇ ਬਾਬੇ ਦਾ ਸਰੂਪ ਅਤੇ ਬੇਟੀ ਬਚਾਓ ਬੇਟੀ ਪੜਾਓ ਦੀ ਝਾਕੀ ਖਿੱਚ ਦਾ ਮੁੱਖ ਕੇਂਦਰ ਨੇ, ਜਿਸ ਦੇ ਅੱਗੇ ਕਰਨਾਲ ਸ਼ਹਿਰ ਦਾ ਬੈਂਡ ਹਾਜ਼ਰ ਹੋਵੇਗਾ। ਸ਼ਾਮ ਛੇ ਵਜੇ ਤੋਂ haryana ਦੇ ਪ੍ਰਸਿੱਧ ਗਾਇਕ ਇਨਾਮ ਸਾਬਰੀ ਐਂਡ ਪਾਰਟੀ ਅਤੇ ਹਮਰਸ ਹਯਾਤ ਅਸਾਰ ਹਯਾਤ ਬਾਬਾ ਬੂ ਅਲੀ ਸ਼ਾਹ ਦਾ ਗੁਣਗਾਨ ਕਰਨਗੇ। ਬਾਬਾ ਬੂ ਅਲੀ ਸ਼ਾਹ ਕਲੰਦਰ ਸਾਹਿਬ ਦਰਗਾਹ ਇਤਿਹਾਸ ਲਗਭਗ ਅੱਠ ਸੌ ਸਾਲ ਪੁਰਾਣਾ ਹੈ ਅਤੇ ਇਸੇ shobha yatra ਦੇ ਵਿੱਚ ਗੁਰੂ ਮਹਾਰਾਜ ਰਾਮਕਰਨ ਅਤੇ ਗੱਦੀ ਨਵੀਨ ਰਵੀ ਸਾਈਂ ਆਪਣੇ ਹਜ਼ਾਰਾਂ ਸੇਵਕਾਂ ਅਤੇ ਦਾਸੀਆਂ ਸਮੇਤ ਚਾਦਰ ਮੁਬਾਰਕ ਲੈ ਕੇ ਜਾਣਗੇ। ਇਸ ਤੋਂ ਬਾਅਦ ਦੁਪਹਿਰ ਦੇ ਸਮੇਂ ਭੰਡਾਰਾ ਵੀ ਕਰਵਾਇਆ ਜਾਵੇਗਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ Hazrat Baba Bu Ali Shah ਕਲੰਦਰੀ ਸਾਹਿਬ ਜੀ ਦਾ ਸਾਲਾਨਾ ਉਰਸ ਮੁਬਾਰਕ ਦਰਗਾਹ ਸ਼ਰੀਫ ਕਲੰਦਰੀ ਗੇਟ ਵਿਖੇ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ shobha yatra ਵੀ ਕੱਢੀ ਗਈ ਹੈ, ਜੋ ਕਿ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਵੇਗੀ। ਸਵੇਰ ਦੇ ਸਮੇਂ ਕਲੰਦਰ ਸਾਹਿਬ ਚੰਦ ਸਰਾਏ ਜੁੰਡਲਾ ਗੇਟ ਤੋਂ ਸ਼ੁਰੂ ਹੋ ਕੇ ਸ਼ਹਿਰ ਦੀਆਂ ਮੁੱਖ ਸੜਕਾਂ ਬਸੋ ਗੇਟ, ਚੌੜਾ ਬਾਜ਼ਾਰ, ਕਰਨਾ ਗੇਟ, ਕਮੇਟੀ ਚੌਂਕ, ਪੁਰਾਣੀ ਸਬਜ਼ੀ ਕਲੰਦਰੀ ਗੇਟ ਤੋਂ ਗੁਜ਼ਰਿਆ। ਦੁਪਹਿਰ ਦੇ ਸਮੇਂ ਦਰਗਾਹ ਸ਼ਰੀਫ ਕਲੰਦਰੀ ਗੇਟ ਪਹੁੰਚਿਆ ਅਤੇ ਇਸ shobha yatra ਦੇ ਵਿੱਚ ਘੋੜਿਆਂ ਤੇ ਸਵਾਰ ਸੇਵਾਦਾਰ ਵੀ ਬਾਬੇ ਦੇ ਸਤਿਕਾਰ ਦੇ ਵਿੱਚ ਚੜਾਏ ਗਏ ਪੱਖੇ ਲੈ ਕੇ ਜਾਣਗੇ। ਇਸ shobha yatra ਦੀ ਸ਼ਾਨੋ ਸ਼ੌਕਤ ਦੇ ਵਿੱਚ ਰੱਥ ਤੇ ਬਾਬੇ ਦਾ ਸਰੂਪ ਅਤੇ ਬੇਟੀ ਬਚਾਓ ਬੇਟੀ ਪੜਾਓ ਦੀ ਝਾਕੀ ਖਿੱਚ ਦਾ ਮੁੱਖ ਕੇਂਦਰ ਨੇ, ਜਿਸ ਦੇ ਅੱਗੇ ਕਰਨਾਲ ਸ਼ਹਿਰ ਦਾ ਬੈਂਡ ਹਾਜ਼ਰ ਹੋਵੇਗਾ। ਸ਼ਾਮ ਛੇ ਵਜੇ ਤੋਂ haryana ਦੇ ਪ੍ਰਸਿੱਧ ਗਾਇਕ ਇਨਾਮ ਸਾਬਰੀ ਐਂਡ ਪਾਰਟੀ ਅਤੇ ਹਮਰਸ ਹਯਾਤ ਅਸਾਰ ਹਯਾਤ ਬਾਬਾ ਬੂ ਅਲੀ ਸ਼ਾਹ ਦਾ ਗੁਣਗਾਨ ਕਰਨਗੇ। ਬਾਬਾ ਬੂ ਅਲੀ ਸ਼ਾਹ ਕਲੰਦਰ ਸਾਹਿਬ ਦਰਗਾਹ ਇਤਿਹਾਸ ਲਗਭਗ ਅੱਠ ਸੌ ਸਾਲ ਪੁਰਾਣਾ ਆ ਅਤੇ ਇਸੇ shobha yatra ਦੇ ਵਿੱਚ ਗੁਰੂ ਮਹਾਰਾਜ ਰਾਮਕਰਨ ਅਤੇ ਗੱਦੀ ਨਵੀਨ ਰਵੀ ਸਾਈਂ ਆਪਣੇ ਹਜ਼ਾਰਾਂ ਸੇਵਕਾਂ ਅਤੇ ਦਾਸੀਆਂ ਸਮੇਤ ਚਾਦਰ ਮੁਬਾਰਕ ਲੈ ਕੇ ਜਾਣਗੇ। ਇਸ ਤੋਂ ਬਾਅਦ ਦੁਪਹਿਰ ਦੇ ਸਮੇਂ ਭੰਡਾਰਾ ਵੀ ਕਰਵਾਇਆ ਜਾਵੇਗਾ।